ਰਾਮਕਲੀ ਮਹੱਲਾ ਪੰਜਵਾਂ। ਅੰਗੀਕਾਰੁ ਕੀਆ ਪ੍ਰਭਿ ਅਪਨੈ, ਬੈਰੀ ਸਗਲੇ ਸਾਧੇ। ਜਿਨ ਵੈਰੀ ਹੈ ਇਹੋ ਜਗ ਲੂਟਿਆ, ਤੇ ਵੈਰੀ ਲੈ ਵਾਧੇ। ਇਹ ਸ਼ਬਦ ਰਾਗ ਰਾਮਕਲੀ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਅੱਠ ਸੌ ਚੁਰਾਸੀ ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਅੰਗੀਕਾਰ, ਅੰਗੀਕਾਰ ਕਹਿੰਦੇ ਨੇ ਸਹਾਇਤਾ, ਪੱਖ। ਅੰਗੀਕਾਰ ਕੀਆ, ਪੱਖ ਕੀਤਾ, ਅੰਗ ਨਾਲ ਲਾਇਆ, ਚਰਨਾਂ ਨਾਲ ਜੋੜਿਆ, ਜਾਂ ਆਪਾਂ ਬਾਂਹ ਫੜੀ ਕਹਿ ਦਿੰਦੇ ਆ। ਪ੍ਰਭ ਆਪਣੇ, ਆਪਣੇ ਪ੍ਰਭੂ ਨੇ, ਬੈਰੀ ਸਗਲੇ ਸਾਧੇ, ਸਗਲੇ ਕਹਿੰਦੇ ਨੇ ਸਾਰੇ, ਬੈਰੀ ਪੰਜ ਵੈਰੀ, ਕਮਾਦਿਕ ਵੈਰੀ। ਜਿਨ ਵੈਰੀ ਹੈ ਇਹੋ ਜੱਗ ਲੁੱਟਿਆ, ਜਿਨ੍ਹਾਂ ਬੈਰੀਆਂ ਨੇ, ਕਮਾਦਿਕ ਵੈਰੀਆਂ ਨੇ, ਪੰਜ ਵੈਰੀਆਂ ਨੇ ਇਹੋ ਜੱਗ ਲੁੱਟਿਆ, ਇਹ ਸਾਰਾ ਸੰਸਾਰ ਲੁੱਟ ਲਿਆ। ਤੇ ਵੈਰੀ ਲਿਆ ਵਾਧੇ, ਜਿਨ ਜਿਨ੍ਹਾਂ ਨੇ, ਜਿਨ ਵੈਰੀ ਜਿਸ ਜਿਸ ਵੈਰੀ ਨੇ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਪਿਆਰੇ ਪ੍ਰਭੂ ਨੇ ਜਿਸ ਮਨੁੱਖ ਨੂੰ ਆਪਣੇ ਚਰਨਾਂ ਨਾਲ ਲਾਇਆ, ਉਸ ਦੇ ਉਸਨੇ ਕਮਾਦਿਕ ਸਾਰੇ ਹੀ ਵੈਰੀ ਬਸ ਵਿੱਚ ਕਰ ਦਿੱਤੇ। ਕਮਾਦਿਕ ਜਿਸ ਜਿਸ ਵੈਰੀ ਨੇ ਇਹ ਜੱਗ ਲੁੱਟਿਆ ਹੈ, ਪ੍ਰਭੂ ਨੇ ਉਸ ਦੇ ਉਹ ਸਾਰੇ ਵੈਰੀ ਫੜ ਲਏ, ਸਾਰੇ ਵੈਰੀ ਬੰਨ੍ਹ ਲਏ ਹਨ। ਸਤਿਗੁਰ ਪਰਮੇਸ਼ਰ ਮੇਰਾ, ਅਨਕ ਰਾਜ ਭੋਗ ਰਸ ਮਾਣੀ, ਨਾਉ ਜਪੀ ਪਰਵਾਸਾ ਤੇਰਾ। ਰਹਾਉ। ਮੇਰਾ ਗੁਰੂ ਰਾਖਾ ਹੈ, ਮੇਰਾ ਪਰਮਾਤਮਾ ਰਾਖਾ ਹੈ। ਅਨਕ ਰਾਜ ਭੋਗ ਰਸ ਮਾਣੀ, ਅਨਕ ਅਨੇਕਾਂ ਹੀ, ਰਾਜ ਰਾਜ ਵਿੱਚ, ਭੋਗ ਰਸ ਅਨੇਕਾਂ ਹੀ ਤਰ੍ਹਾਂ ਦੇ ਭੋਗ ਤੇ ਰਸ ਮਾਣੇ ਹਨ। ਨਾਉ ਜਪੀ ਪਰਵਾਸਾ ਤੇਰਾ, ਜਪੀ ਕਹਿੰਦੇ ਨੇ ਜਪਦਾ ਹਾਂ, ਜਪਦਾ ਰਹਾਂ। ਭਰਵਾਸਾ ਆਸਰਾ। ਹੇ ਭਾਈ, ਮੇਰਾ ਤਾਂ ਗੁਰੂ ਰਾਖਾ ਹੈ, ਪਰਮਾਤਮਾ ਰਾਖਾ ਹੈ, ਉਹੀ ਮੈਨੂੰ ਪੰਜ ਵੈਰੀਆਂ ਤੋਂ ਬਚਾਉਣ ਵਾਲਾ ਹੈ। ਹੇ ਪ੍ਰਭੂ, ਮੈਨੂੰ ਤੇਰਾ ਹੀ ਆਸਰਾ ਹੈ, ਮਿਹਰ ਕਰ, ਮੈਂ ਤੇਰਾ ਨਾਮ ਜਪਦਾ ਰਹਾਂ। ਨਾਮ ਦੀ ਬਰਕਤ ਨਾਲ ਇਉਂ ਜਾਪਦਾ ਹੈ ਕਿ ਮੈਂ ਰਾਜ ਦੇ ਅਨੇਕਾਂ ਭੋਗ ਤੇ ਰਸ ਮਾਣ ਰਿਹਾ ਹਾਂ। ਚੀਤ ਨ ਆਵਸ ਦੂਜੀ ਬਾਤਾ, ਸਿਰ ਉਪਰ ਰਖਵਾਰਾ। ਬੇਪਰਵਾਹੋ ਰਹਿਤ ਹੈ ਸੁਆਮੀ, ਇਕ ਨਾਮ ਕੈ ਆਧਾਰਾ। ਚੀਤ ਚਿੱਤ, ਚਿੱਤ ਵਿੱਚ, ਆਵਸ ਆਉਂਦੀ, ਦੂਜੀ ਬਾਤਾਂ ਕੋਈ ਹੋਰ ਖਿਆਲ, ਸਿਰ ਉੱਪਰ ਰਖਵਾਰਾ ਉਹ ਅਕਾਲ ਪੁਰਖ ਪਰਮਾਤਮਾ ਸਾਡਾ ਰਾਖਾ ਹੈ। ਬੇਪਰਵਾਹ ਰਹਿਤ ਹੈ ਸੁਆਮੀ, ਰਹਿਤ ਹੈ ਰਹਿੰਦਾ ਹੈ, ਸੁਆਮੀ ਹੇ ਸੁਆਮੀ। ਇੱਕ ਨਾਮ ਕੈ ਆਧਾਰਾ, ਕੈ ਆਧਾਰਾ ਦੇ ਆਸਰੇ। ਹੇ ਭਾਈ, ਪਰਮਾਤਮਾ ਜਿਸ ਮਨੁੱਖ ਦੇ ਸਿਰ ਉੱਤੇ ਰਾਖਾ ਬਣਦਾ ਹੈ, ਉਸ ਮਨੁੱਖ ਦੇ ਚਿੱਤ ਵਿੱਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਮਾਦਿਕ ਦਾ ਕੋਈ ਹੋਰ ਫੁਰਨਾ ਉੱਠਦਾ ਹੀ ਨਹੀਂ। ਹੇ ਮਾਲਕ ਪ੍ਰਭੂ, ਸਿਰਫ ਤੇਰੇ ਨਾਮ ਦੇ ਆਸਰੇ ਉਹ ਮਨੁੱਖ ਦੁਨੀਆ ਦੀਆਂ ਹੋਰ ਗਰਜਾਂ ਵੱਲੋਂ ਬੇਪਰਵਾਹ ਰਹਿੰਦਾ ਹੈ। ਪੂਰਨ ਹੋਏ ਮਿਲਿਓ ਸੁਖਦਾਈ, ਊਨ ਨਾ ਕਾਈ ਬਾਤਾ। ਤਤ ਸਾਰ ਪਰਮ ਪਦ ਪਾਇਆ, ਛੋਡ ਨਾ ਕਤਹੂ ਜਾਤਾ। ਪੂਰਨ ਹੋਏ ਮਿਲਿਓ ਸੁਖਦਾਈ, ਪੂਰਨ ਸਰਬ ਥਾਂ ਵਿਆਪਕ, ਹੋਏ ਹੋ ਜਾਂਦਾ ਹੈ। ਊਨ ਨਾ ਕਾਹੂ ਬਾਤ ਕਾਈ ਬਾਤਾ, ਊਨ ਕਹਿੰਦੇ ਨੇ ਊਣਾ, ਮੁਥਾਜ, ਕਾਈ ਬਾਤਾ ਕਿਸੇ ਗੱਲੇ। ਤਤ ਸਾਰ, ਤਤ ਕਹਿੰਦੇ ਨੇ ਮੂਲ, ਜਗਤ ਦਾ ਮੂਲ, ਸਾਰ ਨਿਚੋੜ, ਅਸਲ ਜੀਵਨ ਮਨੋਰਥ। ਪਰਮ ਪਦ ਪਾਇਆ, ਪਰਮ ਪਦ ਸਭ ਤੋਂ ਉੱਚਾ ਆਤਮਿਕ ਦਰਜਾ।
ਛੋਡ ਨਾ ਕਤਹੂੰ ਜਾਤਾ। ਕਤਹੂੰ ਕਹਿੰਦੇ ਕਿਸੇ ਹੋਰ ਪਾਸੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜਿਸ ਨੂੰ ਸਾਰੇ ਸੁੱਖ ਦੇਣ ਵਾਲਾ ਪ੍ਰਭੂ ਮਿਲ ਪੈਂਦਾ ਹੈ, ਉਹ ਉੱਚੇ ਆਤਮਿਕ ਗੁਣਾਂ ਨਾਲ ਭਰਪੂਰ ਹੋ ਜਾਂਦਾ ਹੈ। ਉਹ ਕਿਸੇ ਗੱਲੇ ਮੁਹਤਾਜ ਨਹੀਂ ਰਹਿੰਦਾ। ਉਹ ਮਨੁੱਖ ਜਗਤ ਦੇ ਮੂਲ ਪ੍ਰਭੂ ਨੂੰ ਲੱਭ ਲੈਂਦਾ ਹੈ। ਉਹ ਜੀਵਨ ਦਾ ਅਸਲ ਮਨੋਰਥ ਹਾਸਲ ਕਰ ਲੈਂਦਾ ਹੈ। ਉਹ ਸਭ ਤੋਂ ਉੱਚਾ ਆਤਮਿਕ ਦਰਜਾ ਪ੍ਰਾਪਤ ਕਰ ਲੈਂਦਾ ਹੈ ਤੇ ਇਸ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦਾ। ਵਰਨ ਨਾ ਸਾਕੋ ਜੈਸਾ ਤੂੰ ਹੈ, ਸਾਚੇ ਅਲਖ ਅਪਾਰਾ। ਅਤੁੱਲ ਅਥਾਹ ਅਡੋਲ ਸੁਆਮੀ, ਨਾਨਕ ਖਸਮ ਹਮਾਰਾ। ਵਰਨ ਨ ਸਾਕੋ, ਮੈਂ ਬਿਆਨ ਨਹੀਂ ਕਰ ਸਕਦਾ। ਜੈਸਾ ਤੂੰ ਹੈ ਕਿ ਤੇਰੇ ਵਰਗਾ ਕੋਈ ਹੋਰ ਹੈ। ਸਾਚੇ ਅਲਖ ਅਪਾਰਾ, ਸਾਚੇ ਕਹਿੰਦੇ ਨੇ ਇਹ ਸਦਾ ਕਾਇਮ ਰਹਿਣ ਵਾਲੇ। ਅਲਖ ਇਹ ਅਲਖ, ਅਲਖ ਜਿਸ ਦਾ ਸਹੀ ਸਰੂਪ ਬਿਆਨ ਨਾ ਕੀਤਾ ਜਾ ਸਕੇ। ਅਤੁੱਲ, ਅਤੁੱਲ ਕਹਿੰਦੇ ਜਿਸ ਦੇ ਗੁਣਾਂ ਨੂੰ ਤੋਲਿਆ ਨਾ ਜਾ ਸਕੇ, ਜਿਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਲੱਭ ਸਕੇ। ਅਥਾਹ, ਥਾਹ ਕਹਿੰਦੇ ਨੇ ਡੂੰਘਾਈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਸਦਾ ਕਾਇਮ ਰਹਿਣ ਵਾਲੇ, ਹੇ ਅਲੱਖ, ਹੇ ਬੇਅੰਤ, ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿਹੋ ਜਿਹਾ ਹੈ। ਹੇ ਨਾਨਕ ਆਖ, ਹੇ ਬੇਮਿਸਾਲ ਪ੍ਰਭੂ, ਹੇ ਅਥਾਹ, ਹੇ ਅਡੋਲ ਮਾਲਕ, ਤੂੰ ਹੀ ਮੇਰਾ ਖਸਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।